ਬਨਾਲਾ ਦੇ ਪਿੰਕ ਕੁੱਬੇ ਵਿਖੇ ਪਰਾਨੇ ਪਰਾਦਾ ਗੰਡਾ ਸੇ ਨਾਲ ਬੇਰੇਮੀ ਨਾਲ ਕਤਲ ਵੱਡੇ ਪਰਾਵਲੋਂ ਉਹਦੇ ਪਰਾਨ ਨੂੰ ਨਸ਼ੇ ਤੋਂ ਰੋਕਣ ਦਾ ਮੁੱਖ ਕਾਰਨ ਬਣਿਆ ਕਤਲ ਦੀ ਵਜ੍ਹਾ ਖੇਤ ਮੋਟਰ ਤੇ ਗਏ ਦੋਵੇਂ ਪਰਾਵਾਂ ਅਤੇ ਇੱਕ ਸਾਥੀ ਵਿਚਕਾਰ ਚੱਲੀ ਖੁਨੀ ਖੇਡ ਖੇਤ ਵਿੱਚੋਂ ਮਿਲੀ ਮ੍ਰਿਤਕ ਹਰਜੀਤ ਸਿੰਘ ਦੀ ਖੋਨ ਨਾਲ ਲੱਥਪਤ লাশ ਮੌਕੇ ਤੇ ਪਹੁੰਚੇ ਡੀਐਸਪੀ ਸਮੇਤ ਪੁਲਿਸ ਪਾਰਟੀ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਜੋ ਜਰਾ ਜਿਹੜਾ ਰਿਹਾ ਕਿ 호텔 ਵਗੈਰੇ ਨੂੰ ਇਹ ਮੈਂ ਦੱਸਿਆ ਤੁਹਾਨੂੰ ਨਹੀਂ ਮਿਲਉਂਦੇ ਨਹੀਂ। ਇਹ ਕੰਪਨੀ ਦਾ ਨਾਮ ਹੈ। ਪੂਰ ਸਾਹਿਬ ਹੈ। ਹੋਰ 160 ਨੰਬਰ ਤੋਂ ਸਾਹੇਦ ਦਾ ਸਨਕਰ ਹੋਇਆ ਹੈ। ਉਹ ਗਾਉਂੋਂੋਂ ਹੋ ਗਿਆ। ਬਰਤ ਪਰਦੇ। ਸਰਦੇਵ ਸਿੰਘ ਪਿੰਡ ਕੁੱਬੇ ਜੀ ਜਿਹੜਾ ਕਤਲ ਹੋਇਆ ਜੀ ਕੀ ਕਹਿਣਾ ਚਾਹਦੇ ਆ। ਇਹ ਦੋਨੇ ਭਰਾ ਖੇਤੀ ਕਰਦੇ ਸੀ ਵਧੀਆ ਕੋਈ ਰਾਤ ਖਾਦੀ ਪੀਤੀ ਕੋਈ ਮੜਾ ਮੋਟਾ ਕੋਈ ਇਹਨਾਂ ਦੀ ਤਤਕਾਰ ਹੋ ਗਈ ਕਿਸੇ ਗੱਲੋਂ ਕੋਈ ਹਜੇ ਤੱਕ ਕਲੀਅਰ ਨਹੀਂ ਜੀ ਵੀ ਕਿਵੇਂ ਹੋਇਆ ਇਹ ਗੱਲ ਕਿਵੇਂ ਨਾ ਪੁਲਿਸ ਇਸ ਚੀਜ਼ ਦੀ ਜਾਂਚ ਕਰ ਰਹੀ ਹੈ ਜੀ ਇਹਦਾ ਮ੍ਰਿਤਕ ਤੁਸੀਂ ਜੀ ਕਿ ਕੀ ਕੰਮ ਕਰਦਾ ਸੀ ਜੀ ਕਿੰਨੀ ਉਮਰ ਦੀ ਸੀ ਜੀ ਇਹਨਾਂ ਦੀ 30 30 32 ਸਾਲ ਉਮਰ ਆ ਜੀ ਇਹਨਾਂ ਦੀ ਤੇ ਖੇਤੀ ਦਾ ਕੰਮ ਕਰਦੇ ਸੀ ਜੀ ਸਬਜ਼ੀ ਸਬਜ਼ੀ ਲਾਉਂਦੇ ਸੀ ਇੱਥੇ ਦੋਨੇ ਭਰਾ ਰਹਿੰਦੇ ਸੀ ਜੀ ਕਿਹੜਾ ਪਿੰਡ ਸੀ ਇਹਨਾਂ ਦਾ ਇਹਨਾਂ ਦਾ ਪਿੰਡ ਕੋਬੇ ਸੀ ਇਤਨੋਲੇ ਚ ਪੈਂਦਾ ਹਾਂਜੀ ਇਤਨੋਲੇ ਚ ਪੈਂਦਾ ਜੀ ਜਿਹੜਾ ਇਹ ਹੈਗਾ ਆਪਣਾ ਕਿਹਨੇ ਕਤਲ ਕੀਤਾਗਾ ਤੇ ਇਹਨੂੰ ਪਤਾ ਲੱਗਣਾ ਪਤਾ ਹੈ ਤਪਦੀਸ਼ ਚ ਚੱਲੂਗਾ ਜੀ ਪਤਾ ਹਜੇ ਕੋਈ ਪਤਾ ਨਹੀਂ ਲੱਗਿਆ ਜੀ ਕਿਵੇਂ ਹੋਇਆ ਕਿਵੇਂ ਨਾ ਕਤਲ ਦਾ ਮਾਮਲਾ ਸਾਹਮਣੇ ਆਇਆ ਸਰ ਮੌਕੇ ਤੇ ਪਹੁੰਚੇ ਹੈਗੇ ਸਰ ਕੀ ਕਹਿਣਾ ਚਾਹਣ ਸਰ ਇਹਦੇ ਵਿੱਚ ਹਰਦੀਪ ਸਿੰਘ ਤੇ ਦਾ ਭਰਾ ਗੁਰਦੀਪ ਸਿੰਘ ਜਿਹੜਾ ਦੋਨੋਂ ਕਰਨਾਲ ਸਿੰਘ ਦੇ ਲੜਕੇ ਨੇ ਤੇ ਪਿੰਡ ਪੈ ਗਿਆ ਕੁੱਬੇ ਇਹਨਾਂ ਦਾ ਜਿਹੜਾ ਕੁੱਬੇ ਹੈ ਡਿਸਟ੍ਰਿਕਟ ਬਰਨਾਲਾ ਤੇ ਥਾਣਾ ਤਰੋਲੇ ਚ ਪੈ ਗਿਆ ਪਰ ਇਹਨਾਂ ਨੇ ਜਿਹੜੀ ਜ਼ਮੀਨ ਇਹਦੇ ਬਜ਼ੁਰਗਾਂ ਨੇ ਇਥੇ ਪਿੰਡ ਬੁਗਰਾ ਥਾਣਾ ਲੋਂਗੋਲ ਚ ਪੈਂਦੀ ਹੈ ਇੱਥੇ ਦੀ ਮੋਟਰ ਬਣੀ ਹੋਈ ਆ ਖੇਤ ਐ ਇੱਥੇ ਕੱਲ ਇਹਨਾਂ ਦੋਨਾਂ ਭਰਾਵਾਂ ਦਾ ਤੇ ਇਹਦੇ ਨਾਲ ਇੱਕ دوست ਸੰਦੀਪ ਸਿੰਘ ਸੀਗਾ ਉਹਨਾਂ ਦਾ ਝਗੜਾ ਹੋਇਆ ਸੀ ਜਿਹੜਾ ਗੁਰਦੀਪ ਸਿੰਘ ਸੀਗਾ ਇਹਨੇ ਪਹਿਲਾਂ ਆਪਣਾ ਜਿਹੜਾ دوست ਸੀਗਾ ਆਪਣੇ ਭਰਾ ਦਾ ਸੰਦੀਪ ਸਿੰਘ ਉਹਦੇ ਸੱਟ ਮਾਰੀ ਉਹ ਉਹ ਤੋਂ ਇੱਥੋਂ ਭੱਜ ਗਿਆ ਪਰ ਬਾਅਦ ਵਿੱਚ ਦੋਨਾਂ ਭਰਾਵਾਂ ਦਾ ਆਪਸ ਵਿੱਚ ਝਗੜਾ ਹੋਇਆ ਤਾਂ ਗੁਰਦੀਪ ਸਿੰਘ ਨੇ ਆਪਣੇ ਛੋਟੇ ਭਰਾ ਹਰਜੀਤ ਸਿੰਘ ਦੇ ਸਿਰ ਦੇ ਵਿੱਚ ਗਣਾਸਿਆਂ ਨਾਲ ਵਾਰ ਕੀਤੇ ਜਿਹਦੇ ਨਾਲ ਉਹਦੀ ਇਹ ਜਿਹੜਾ ਸਰੋਂ ਦਾ ਖੇਤ ਸੀ ਉਹਦੇ ਵਿੱਚ ਡਿੱਗ ਪਿਆ ਇਹੀ ਉੱਥੇ ਮੌਤ ਹੋ ਗਈ। ਬਜਾ ਰੰਜਸ ਕੀ ਸੀ ਜਰ ਇਹ ਕਤਲ ਦਾ ਮਾਮਲਾ ਸਮਝਾ। ਬਜਾ ਰੰਜਸ ਦੇ ਵਿੱਚ ਜਿੱਦਾਂ ਹੁਣ ਇਹ ਜਿਹੜਾ ਮ੍ਰਿਤਕ ਆ ਇਹਦੇ ਰਿਕਾਰਡ ਬਾਰੇ ਜਿਹੜਾ ਪਤਾ ਕਰਿਆ ਇਹਦੇ ਵਿੱਚ ਇਹਦੇ ਖਿਲਾਫ 16 ਦੇ ਵਿੱਚ 302 ਦਾ ਮੁਕਦਮਾ ਰੂੜੇਗੇ ਜਿਹੜਾ ਬਰਨਾਲਾ ਤੇ ਦਰਜ ਹੋਇਆ ਸੀਗਾ। ਔਰ ਦੋ ਪਰਚੇ ਇੱਕ ਲੜਾਈ ਝਗੜੇ ਦਾ ਔਰ ਇੱਕ 400 ਲੀਟਰ ਲਾਣ ਦਾ ਥਾਣਾ ਲੌਂਗੋਵਾਲ ਤੇ ਦਰਜ ਹੋਇਆ ਸੀਗਾ। ਤੇ ਆਮ ਜਿਹੜੀ ਪੜਤਾਲ ਦੇ ਦੌਰਾਨ ਪਤਾ ਲੱਗ ਰਿਹਾ ਜਿਹਦੀ ਗੱਲ ਦਾ ਪਤਾ ਲੱਗ ਰਿਹਾ ਵੀ ਇਹ ਜਿਹੜੇ ਦੋਨੋਂ ਭਰਾ ਸੀਗੇ ਇਹਨਾਂ ਵਿੱਚੋਂ ਇੱਕ ਗੁਰਦੀਪ ਸਿੰਘ ਸੀਗਾ ਇਹ ਖੇਤੀਬਾੜੀ ਕਰਦਾ ਸੀਗਾ। ਦੇ ਬੱਚੇ ਨੇ ਇੱਕ ਬੇਟੀ ਵੱਡੀ ਉਹਦੀ ਪੜਦੀ ਹੈ ਯੂਨੀਵਰਸਿਟੀ ਇੱਥੇ ਕੋਈ ਪਟਿਆਲੇ ਵਿੱਚ ਤੇ ਛੋਟਾ ਬੇਟਾ ਵੀ ਉਹਦਾ ਪੜਦਾ ਤੇ ਜਿਹੜਾ ਇਹ ਮਿਰਤਕ ਆ ਇਹਦਾ ਵਿਆਹ ਨਹੀਂ ਸੀ ਹੋਇਆ ਤੇ ਇਹ ਜਿਹੜਾ ਅਸੀਂ ਕੰਮ ਕਰਨੀ ਸੀ ਕਰਦਾ ਉਹ ਕੰਮਕਾਰ ਕਰਦਾ ਸੀ ਖੇਤੀਬਾੜੀ ਦਾ ਔਰ ਉਹ ਮਿਹਨਤੀ ਬੰਦਾ ਸੀਗਾ ਜਿਸ ਕਰਕੇ ਇਹ ਜਿਹੜਾ ਅਸੀਂ ਨਸ਼ੇ ਦਾ ਵੀ ਪਤਾ ਲੱਗਿਆ ਕਿ ਨਸ਼ਾ ਕਰਦਾ ਸੀ दारू ਪੀਂਦਾ ਸੀਗਾ ਜਿਸ ਕਰਕੇ ਉਹ ਭਰਾਏ ਨੂੰ ਰੋਕਦਾ ਸੀਗਾ ਤੇ ਉਸ ਕਰਕੇ ਇਹ ਰੋਕਦਾ ਨਹੀਂ ਸੀ ਜਿਸ ਕਰਕੇ ਇਹਨਾਂ ਦਾ ਮਤਲਬ ਤਕਰਾਰ ਤਾਂ ਥੋੜਾ ਥੋੜਾ ਚੱਲਦਾ ਰਹਿੰਦਾ ਸੀਗਾ ਪਰ ਕੱਲ ਜਿਹੜਾ ਸੀਗਾ ਉਹ ਤਕਰਾਰ ਬਹੁਤ ਜ਼ਿਆਦਾ ਵੱਧ ਗਿਆ ਜਿਸ ਕਰਕੇ ਮਤਲਬ ਉਸ ਬੰਦੇ ਨੇ ਦਾ ਮਾਰ ਕੇ ਸਟਾ ਦਾ ਕਤਲ ਕਰ ਦਿੱਤਾ ਗਿਆ ਜਿਹੜਾ ਤੀਸਰਾ ਬੰਦਾ ਵੀ ਸੀ ਨਹੀਂ ਇਹਦੇ ਵਿੱਚ ਫੱਟੜ ਤੀਸਰਾ ਜਰੂਰ ਹੋਇਆ ਸੰਦੀਪ ਸਿੰਘ ਸਨ ਆਫ ਪੂਰਾ ਸਿੰਘ ਇਹ ਵੀ ਕੁੱਬੇ ਪਿੰਡ ਦਾ ਇਹ ਫੱਟੜ ਜਰੂਰ ਹੋਇਆ ਜਿਹੜਾ ਦਾਖਲ ਆ ਕਿ ਕਿਸੇ ਅਰੈਸਟ ਹੋਈ ਹੈ ਜੀ ਨਹੀਂ ਅਜੇ ਕੋਈ ਅਰੈਸਟ ਨਹੀਂ ਹੋਈ ਅਜੇ ਤਾਂ ਬਸ ਇਹਨਾਂ ਦੇ ਪਰਿਵਾਰ ਦੇ ਬਿਗਾਂ ਤੇ ਕੋਕੇ ਦੇ ਮਦਰ ਫਾਦਰ ਦੀ ਮੌਤ ਹੋ ਚੁੱਕੀ ਆ ਤੇ ਇਹਾਂ ਦੇ ਹੋਰ ਕੋਈ ਪਿੱਛੇ ਪਰਿਵਾਰ ਦਾ ਕੋਈ ਬੰਦਾ ਹਨ ਨਹੀਂ ਜਿਹੜਾ ਮਰਤਕ ਹੈ ਇਹ ਇਕੱਲਾ ਛੜਾਇਆ ਇਸ ਕਰਕੇ ਤਾਂ ਚਾਚੇ ਦਾ ਮੁੰਡਾ ਤੇ ਚਾਚਾ ਇੱਥੇ ਹੈਗੇ ਜਿਨ੍ਹਾਂ ਦੇ ਬਰਾਤੇ ਅਸੀਂ ਪਰਚਾ ਦੇ ਰਹੇ ਹਾਂ ਸਰ ਇਹਦੀ ਉਮਰ ਸੀ ਜੀ ਇਹਦੀ 23 ਸਾਲ ਉਮਰ ਆ ਜਿਹੜਾ ਮ੍ਰਿਤਕ ਆ ਹਰਜੀਤ ਸਿੰਘ ਤੇ ਗੁਰਦੀਪ ਸਿੰਘ ਜਿਹੜਾ ਹੈ ਉਹਦੀ 40 ਸਾਲ ਦੀ ਉਮਰ ਆ ਜੀ ਸਰ ਕਿੰਨੇ ਜਣੇ ਤੇ ਮਾਮਲਾ ਦਰਜ ਕਰੀ ਹੈਗੀ ਪ੍ਰੋਸੀਜ ਆਪਕੇ ਪਾਸ ਫਿਲਹਾਲ ਤੇ ਇੱਕ ਤੇ ਹੀ ਹੋਇਆ ਜਿਹਦਾ ਜਿਹਨੇ ਸੱਟਾਂ ਮਾਰੀਆਂ ਨੇ ਜਿਹੜਾ ਮੌਕੇ ਤੇ ਉੱਤੇ ਪਾਇਆ ਗਿਆ ਠੀਕ ਹੈ ਬਾਕੀ ਫਰਦਰ ਤਫਤੀਸ਼ ਦੇ ਤਰ੍ਹਾਂ ਜਿਹੜਾ ਬੰਦਾ ਵੀ ਨਾਲ ਹੋਊਗਾ ਜਿਹਨੇ ਸਾਥ ਦਿੱਤਾ ਹੋਊਗਾ ਜਿਹੜਾ ਵਿੱਚ ਇਨਵੋਲਵਮੈਂਟ ਜਿਹਦੀ ਵਿੱਚ ਪਾਈ ਜਾਊਗੀ ਦਰਾਂ ਨੇ ਤਫਤੀਸ਼ ਅੱਗੇ ਯੂਨੀਵਰਸਿਟੀ ਦਾ ਪਾਰਟ ਆ ਜੋ ਤੱਤ ਸਾਹਮਣੇ ਹੋਣਗੇ ਉਹ ਤੁਹਾਡੇ ਦੁਬਾਰਾ ਖੇਰ ਤੱਤ ਨਾਲੇ ਹਥਿਆਰ ਬਰਾਮਦ ਹੋਏ ਆ ਦੋਸ਼ੀ ਦੇ ਬਾਅਦ ਹੀ ਹੋਣਾ ਜੀ ਦੋਸ਼ੀ ਬਿਲੋਂ ਗ੍ਰਿਫਤਾਰ ਕਰਾਂਗੇ ਠੀਕ ਉਸ ਤੋਂ ਬਾਅਦ ਅਗਲਾ ਪ੍ਰਸਾਦ ਸਿਮ ਹੋਏ ਸਰ ਤੁਹਾਡੇ ਕੈਂਟਪਾ ਭਰਾ ਬਿਲੋਂ ਕਤੂ ਕੀਤਾ ਗਿਆ ਹਾਂ ਭਰਾ ਬਿਲੋਂ ਕਤਰ ਕੀਤਾ ਗਿਆ